ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਜਦੋਂ ਤੁਹਾਨੂੰ ਪਤਾ ਹੈ ਕਿ ਤੁਸੀਂ ਸਹੀ ਹੋ, ਜਦੋਂ ਤੁਹਾਨੂੰ ਪਤਾ ਹੈ ਕਿ ਤੁਸੀਂ ਸਹੀ ਹੋ, ਤਾਂ ਉਹ ਕਹਿੰਦੇ ਨਾ, ਭਾੜ ਮੇ ਜਾਏ ਦੁਨੀਆ, ਕੀ ਦੱਸਣਾ, ਕੀ ਐਕਸਪਲੇਨ ਕਰਨਾ ਕਿਸੇ ਨੂੰ ਕਿ ਮੈਂ ਸਹੀ ਹਾਂ। ਅੱਛਾ, ਦੱਸਣ ਨਾਲ ਜ਼ਰੂਰੀ ਨਹੀਂ ਹੈ ਕਿ ਅਗਲਾ ਮੰਨ ਲਏਗਾ, ਪਰ ਮਨਾਉਣਾ ਵੀ ਕਿਉਂ ਹੈ? ਮਨਾਉਣਾ ਤੇ ਉਹਨੂੰ ਹੈ ਜਿਹਨੂੰ ਦੱਸਣ ਦੀ ਲੋੜ ਨਹੀਂ ਹੈ। ਸੱਚਾਈ ਇਹ ਆ ਸੱਚਾਈ ਇਹ ਆ ਕਿ ਦੱਸੋ ਉਹਨੂੰ ਜਿਹਨੂੰ ਦੱਸਣ ਦੀ ਲੋੜ ਨਾ ਪਵੇ, ਕਿਉਂਕਿ ਉਹ ਤੇ ਹਰ ਚੀਜ਼ ਨੂੰ ਜਾਣਦਾ ਹੈ। ਤਾਂ ਬਹੁਤੀਆਂ ਸਿਚੁਏਸ਼ਨਾਂ ਦੇ ਵਿੱਚ, ਬਹੁਤੇ ਹਾਲਾਤ ਦੇ ਵਿੱਚ ਬਹੁਤੀਆਂ ਸਫਾਈਆਂ ਨਹੀਂ ਦੇਣੀਆਂ ਚਾਹੀਦੀਆਂ। ਬਹੁਤਿਆਂ ਥਾਵਾਂ ਦੇ ਵਿੱਚ, ਬਹੁਤੀ ਭੀੜ ਦੇ ਵਿੱਚ, ਬਹੁਤੇ ਕਹਿੰਦੇ ਆ ਗੱਲਾਂ ਦੇ ਵਿੱਚ ਚੁੱਪ ਹੀ ਚੰਗੀ ਆ। ਅਗਰ ਤੁਸੀਂ ਅਗਰ ਤੁਸੀਂ ਕਿਸੇ ਚੀਜ਼ ਦਾ ਜਵਾਬ ਨਹੀਂ ਦਿੱਤਾ ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਗਲਤ ਹੋ, ਪਰ ਕਈ ਜਗ੍ਹਾ 'ਤੇ ਬੋਲਣਾ ਬਹੁਤ ਜ਼ਰੂਰੀ ਹੋ ਜਾਂਦਾ ਏ, ਆਪਣਾ ਪੱਖ ਜ਼ਾਹਰ ਕਰਨ ਲਈ ਨਹੀਂ, ਆਪਣਾ ਹੱਕ ਜ਼ਾਹਰ ਕਰਨ ਦੇ ਲਈ। ਹੱਕ ਲਈ ਬੋਲਣਾ ਚਾਹੀਦਾ ਏ, ਪੱਖ ਲਈ ਨਹੀਂ ਬੋਲਣਾ ਚਾਹੀਦਾ, ਕਿਉਂਕਿ ਪੱਖ ਜੋ ਤੁਹਾਡਾ ਹੈ ਉਹ ਤੁਸੀਂ ਜਾਣਦੇ ਹੋ ਕਿ ਤੁਸੀਂ ਕਿਸ ਸਿਚੁਏਸ਼ਨ 'ਚੋਂ, ਕਿਸ ਹਾਲਾਤ 'ਚੋਂ, ਕੀ ਤੁਸੀਂ ਕਿਸ ਜਗ੍ਹਾ 'ਤੇ ਸਟੈਂਡ ਕਰਦੇ ਹੋ ਅਤੇ ਕੀ ਤੁ ਤੁਸੀਂ ਸਹੀ ਸੀ ਜਾਂ ਕਿੱਥੇ ਤੁਸੀਂ ਕਿਹੜਾ ਡਿਸੀਜ਼ਨ ਲਿਆ ਸੀ ਅਤੇ ਉਹਦੇ ਤੁਹਾਨੂੰ ਰਿਜ਼ਲਟ ਕੀ ਮਿਲ ਸਕਦੇ ਆ। ਬਟ ਠੀਕ ਹੈ, ਮਾਇਨੇ ਰੱਖਦਾ ਬਈ ਸਾਡਾ ਆਪਣਾ ਆਪ, ਮਾਇਨੇ ਰੱਖਦਾ ਹੈ ਸਾਡਾ ਸੁਭਾਅ। ਕਰਜ਼ਾ ਥੋੜ੍ਹਾ ਦੇਣਾ ਅਸੀਂ ਕਿਸੇ ਦਾ ਜਿਹੜੀ ਹਰ ਚੀਜ਼ ਲਈ ਦੂਜੇ ਵੱਲ ਦੇਖੀਏ, ਹਰ ਗੱਲ ਲਈ, ਹਰ ਜਵਾਬ ਲਈ, ਹਰ ਸਿਚੁਏਸ਼ਨ ਲਈ, ਹਰ ਡਿਸੀਜ਼ਨ ਲਈ ਦੂਜੇ ਦੀ ਸਲਾਹ ਲਈਏ। ਦੱਸੋ ਇਹ ਕੀ ਮਾਇਨੇ ਰੱਖਦਾ? ਠੀਕ ਹੈ, ਮੈਂ ਕਹਿੰਦੀ ਹਾਂ ਇਹ ਗੱਲ ਆਪਾਂ ਮੰਨਦੇ ਹਾਂ ਕਿ ਪਰਿਵਾਰ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਏ, ਪਰਿਵਾਰ ਦੀ ਸਲਾਹ ਨਾਲ ਮਾਤਾ ਪਿਤਾ ਨੂੰ ਹਮੇਸ਼ਾ ਅੱਗੇ ਰੱਖਣਾ ਚਾਹੀਦਾ ਏ, ਰਿਸਪੈਕਟ ਵਿੱਚ ਵੀ, ਗੱਲਬਾਤ ਵਿੱਚ ਵੀ, ਇੱਜ਼ਤ ਮਾਣ ਵਿੱਚ। ਤੇ ਚਲੋ ਉਹਨਾਂ ਤੋਂ ਵੱਡੀ ਇੱਜ਼ਤ ਕਿਸੇ ਦੀ ਹੈ ਹੀ ਨਹੀਂ ਜਿਹੜੀ ਆਪਣਾ ਮਾਤਾ ਪਿਤਾ ਦੀ ਕਰ ਸਕਦੇ ਹਾਂ, ਜਾਂ ਇੱਕ ਸਿਰ ਸਿਰ ਦਾ ਤਾਜ ਨੇ ਸਾਡੇ ਮਾਤਾ ਪਿਤਾ ਤੇ ਮਾਤਾ ਪਿਤਾ ਦੇ ਲਈ ਔਲਾਦ। ਗੱਲ ਆਪਾਂ ਕਰ ਰਹੇ ਹਾਂ ਸਿਰਫ ਇਹ ਕਿ ਜੇ ਤੁਸੀਂ ਕਿਸੇ ਤਰ੍ਹਾਂ ਨਾਲ ਤੁਹਾਨੂੰ ਲੱਗਦਾ ਏ ਕਿ ਤੁਹਾਡੀ ਨੀਅਤ ਸਹੀ ਸੀ, ਕਿਸੇ ਨੂੰ ਭਾਵੇਂ ਕੋਈ ਸਲਾਹ ਦਿੱਤੀ ਜਿਸ ਵਿੱਚ ਭਾਵੇਂ ਕੋਈ ਨੁਕਸਾਨ ਹੋ ਗਿਆ ਬਾਅਦ 'ਚ ਹੀ, ਠੀਕ ਹੈ, ਓਕੇ ਹੋ ਗਿਆ, ਤੇ ਫਿਰ ਫਿਰ ਕੀ ਕਰਨਾ ਹੈ? ਕੀ ਕਰਾਂਗੇ ਅਸੀਂ ਸਫਾਈਆਂ ਦੇ ਕੇ? ਕਿਉਂਕਿ ਜਿਹੜੀ ਚੀਜ਼ ਹੋ ਗਈ ਤੇ ਹੋ ਗਈ, ਤੇ ਉਹਦੇ 'ਤੇ ਬੋਲ ਕੇ, ਚਿਰਲਾ ਕੇ, ਉਸ 'ਤੇ ਪਰਦੇ ਪਾ ਪਾ ਕੇ ਵੀ ਕੱਖ ਨਹੀਂ ਬਣਨਾ, ਤੇ ਛੱਡ ਦਿਓ ਉਸ ਨੂੰ ਵਕਤ 'ਤੇ। ਸੱਚ ਜਾਣੋ, ਉਸ ਹਾਲਾਤ ਦਾ ਵਕਤ ਸਭ ਤੋਂ ਵਧੀਆ ਇਲਾਜ ਹੈ। ਥਾਂ ਥਾਂ ਮੰਗੀ ਗਈ ਮਦਦ ਇਨਸਾਨ ਦੀ ਹਉਮੈ ਨੂੰ ਤਾਂ ਖਤਮ ਚਲੋ ਕਰਦੀ ਹੈ, ਹਉਮੈ ਤਾਂ ਹੋਣੀ ਨਹੀਂ ਚਾਹੀਦੀ ਇਨਸਾਨ ਦੇ ਵਿੱਚ, ਉਸਦੇ ਜ਼ਮੀਰ ਨੂੰ ਵੀ ਖਤਮ ਕਰ ਦਿੰਦੀ ਹੈ।
ਅਤੇ ਇੱਕ ਗੱਲ ਹੋਰ, ਉਹ ਇਹ ਆ ਕਿ ਮਦਦ ਮੰਗਿਆਂ ਨਹੀਂ ਮਿਲਦੀ। ਜੇ ਕੁਦਰਤ ਨੇ ਕਰਨੀ ਹੈ ਤਾਂ ਉਹਨੇ ਕੋਈ ਨਾ ਕੋਈ ਹੀਲਾ ਵਸੀਲਾ ਬਣਾ ਹੀ ਦੇਣਾ ਹੈ। ਅਤੇ ਕਿਉਂ ਨਹੀਂ ਅਸੀਂ ਭਰੋਸਾ ਕਰਦੇ ਆਪਣੇ ਆਪ 'ਤੇ? ਕਿਉਂ ਨਹੀਂ ਆਪਣੀ ਕਿਸਮਤ 'ਤੇ ਭਰੋਸਾ ਰੱਖਦੇ, ਆਪਣੇ ਵਕਤ 'ਤੇ? ਕਰਮ ਕਰਨਾ ਹੈ, ਹਿੰਮਤ ਕਰਨੀ ਹੈ, ਹਿੰਮਤ ਕਰਨੀ ਪੈਣੀ ਹੈ। ਹੁਣ ਦੇਖੋ, ਇੱਕ ਤੁਹਾਨੂੰ ਮੈਂ ਐਗਜ਼ਾਮਪਲ ਦਿੰਦੀ ਹਾਂ ਪ੍ਰੈਕਟੀਕਲੀ ਲਾਈਫ ਦੇ ਵਿੱਚ। ਕੁਦਰਤੀ ਤੌਰ 'ਤੇ ਹਰ ਚੀਜ਼ ਮਾਇਨੇ ਰੱਖਦੀ ਹੈ, ਇਕੱਲੀ ਕਿਸਮਤ ਮਾਇਨੇ ਨਹੀਂ ਰੱਖਦੀ, ਕਰਮ ਅਤੇ ਮਿਹਨਤ ਮਾਇਨੇ ਵੀ ਨਾਲ ਰੱਖਦੀ ਹੈ। ਪਰ ਇਕੱਲੀ ਮਿਹਨਤ ਦੇ ਨਾਲ ਆਪਾਂ ਕਰਮ ਕਿਸਮਤ ਨੂੰ ਬਦਲ ਸਕਦੇ ਹਾਂ, ਠੀਕ ਹੈ, ਥੋੜ੍ਹੇ ਬਹੁਤੇ ਬਦਲ ਸਕਦੇ ਹਾਂ ਵਕਤ ਦੇ ਹਾਲਾਤ, ਪਰ ਜਿੱਤ ਨਹੀਂ ਸਕਦੇ। ਮਿਹਨਤ ਦੋ ਜਾਣੇ ਬਰਾਬਰ ਕਰਦੇ ਆ, ਜਿਹੜਾ ਇੱਕ ਨੰਬਰ 'ਤੇ ਆਉਂਦਾ ਅਤੇ ਜਿਹੜਾ ਦੋ ਨੰਬਰ 'ਤੇ ਆਉਂਦਾ। ਹੋ ਸਕਦਾ ਇੱਕ ਨੰਬਰ ਵਾਲੇ ਦੀ ਕਿਸਮਤ ਨੇ ਨਾਲ ਸਾਥ ਦਿੱਤਾ ਅਤੇ ਦੋ ਨੰਬਰ 'ਤੇ ਜੋ ਰਹਿ ਗਿਆ, ਹੋ ਸਕਦਾ ਉਹਨੇ ਇੱਕ ਨੰਬਰ ਵਾਲੇ ਨਾਲੋਂ ਜ਼ਿਆਦਾ ਮਿਹਨਤ ਕੀਤੀ ਹੋਵੇ, ਪਰ ਕਿਤੇ ਨਾ ਕਿਤੇ ਕਿਸਮਤ ਅਤੇ ਟਾਈਮ ਨੇ ਉਸਦਾ ਸਾਥ ਨਹੀਂ ਦਿੱਤਾ। ਤਾਂ ਆਪਾਂ ਇਹ ਨਹੀਂ ਕਹਿੰਦੇ ਕਿ ਮਿਹਨਤੀ ਇਹ ਘੱਟ ਸੀ ਅਤੇ ਉਹ ਵੱਧ ਸੀ। ਕਈ ਵਾਰੀ ਹੋ ਸਕਦਾ ਉਸਨੇ ਜ਼ਿਆਦਾ ਹੀ ਮਿਹਨਤ ਕੀਤੀ ਹੋਵੇ। ਤਾਂ ਇਹ ਹਾਲਾਤ ਨੇ, ਇਹ ਅਸਲ ਦੇ ਵਿੱਚ ਕਰਮ ਨੇ ਸਾਡੇ, ਕਰਮ, ਨੀਅਤ, ਕਿਸਮਤ, ਹਰ ਚੀਜ਼ ਇੱਕ ਦੂਜੇ ਨਾਲ ਜੁੜੀ ਹੋਈ ਹੁੰਦੀ ਆ। ਤਾਂ ਇਸ ਕਰਕੇ ਇਕੱਲੀ ਇੱਕ ਚੀਜ਼ ਦੇ ਬਾਰੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਭਾਈ ਇਕੱਲੀ ਕਿਸਮਤ ਹੈ ਤਾਂ ਬਹਿ ਜਾਓ, ਜੇ ਕਿਸਮਤ 'ਚ ਲਿਖਿਆ ਤਾਂ ਮਿਲ ਹੀ ਜਾਣਾ ਅਤੇ ਹਿੰਮਤ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਹੈ, ਗਲਤ ਹੈ। ਹੁਣ ਦੇਖੋ, ਜੇ ਕਿਸੇ ਨੇ ਹੁਣ ਏ ਐਸ ਆਈ ਬਣਨਾ ਹੈ ਜਾਂ ਕੋਈ U P S C clear ਕਰਨੀ ਹੈ, ਕਿਸੇ ਕਿਸੇ ਪੋਸਟ ਲਈ ਤੁਸੀਂ ਅਪਲਾਈ ਕਰਨਾ ਹੈ, ਤਾਂ ਤੁਸੀਂ ਉਹ ਨੌਕਰੀ 'ਤੇ ਪਹੁੰਚਣਾ ਹੈ, ਤਾਂ ਕਈ ਵਾਰੀ ਦੇਖੋ ਕੀ ਹੁੰਦਾ ਹੈ ਕਿ ਕੋਈ ਮਿਹਨਤ ਤਾਂ ਚਲੋ ਇਹਦੇ 'ਚ ਕਰਨੀ ਪੈਂਦੀ, ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਮੈਡੀਕਲ ਲਾਈਨ ਦੇ ਵਿੱਚ ਵੀ ਤੁਹਾਨੂੰ ਪਤਾ ਹੈ ਕਿ ਬਹੁਤ ਮਿਹਨਤ ਕਰਨੀ ਪੈਂਦੀ ਹੈ। ਜਿਹਨੇ ਡਾਕਟਰ ਬਣਨਾ ਹੈ, ਡਾਕਟਰ ਬਣਨ ਦੇ ਲਈ ਬਹੁਤ ਜ਼ਿਆਦਾ ਪੜ੍ਹਨਾ ਪੈਂਦਾ, ਮਿਹਨਤ ਕਰਨੀ ਪੈਂਦੀ ਹੈ, ਠੀਕ ਹੈ, ਉਹੀ ਬਣੇਗਾ ਜੋ ਮਿਹਨਤ ਕਰੇਗਾ, ਹੰਡਰਡ ਐਂਡ ਵਨ ਪਰਸੈਂਟ ਸਹੀ ਹੈ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਤੁਹਾਡੀ ਕਿਸਮਤ ਦੇ ਵਿੱਚ ਡਾਕਟਰ ਬਣਿਆ ਨਾ ਲਿਖਣਾ ਹੈ ਅਤੇ ਲਿਖਿਆ ਹੋਇਆ ਤਾਂ ਤੁਹਾਨੂੰ ਪੜ੍ਹਨ ਦੀ ਲੋੜ ਨਹੀਂ ਹੈ, ਤੂੰ ਤਾਂ ਡਾਕਟਰ ਬਣ ਸਕਦਾ, ਗਲਤ। ਤਾਂ ਉਹਦੇ ਵਿੱਚ ਇਹ ਵੀ ਤਾਂ ਨਾਲ ਲਿਖਿਆ ਹੋ ਸਕਦਾ ਕਿ ਸੂਰਜ ਬੁੱਧ ਵਾਲੇ ਨੇ ਮਿਹਨਤ ਕਰ ਲੈਣੀ ਹੈ ਤਾਂ ਉਹਨੇ ਡਾਕਟਰ ਬਣ ਜਾਣਾ, ਉਹਦਾ ਮੰਗਲ ਬੜਾ ਅੱਛਾ ਹੈ ਜੀ, ਉਹਦਾ ਸ਼ਨੀ ਬੜਾ ਅੱਛਾ ਹੈ, ਉਹਦਾ ਦਿਮਾਗ ਬੜਾ ਅੱਛਾ ਹੈ ਅਤੇ ਇਹਨੂੰ ਜਿਹੜੀ ਵੀ ਪੜ੍ਹਾਈ ਮਿਲਣੀ ਇਹਨੇ ਪੜ੍ਹ ਲੈਣੀ। ਮਾਇਨੇ ਇਹ ਰੱਖਦਾ ਹੈ ਕਿ ਕਈ ਵਾਰੀ ਕਿਸੇ ਦਾ ਪਹਿਲਾ ਹੀ ਟੈਸਟ ਕਲੀਅਰ ਹੋ ਗਿਆ, ਪਹਿਲੀ ਵਾਰੀ ਦਿੱਤਾ ਕਲੀਅਰ ਹੋ ਗਿਆ, ਵਕਤ ਸਾਥ ਦੇ ਰਿਹਾ, ਕਿਸਮਤ ਸਾਥ ਦੇ ਰਹੀ ਹੈ। ਤਾਂ ਜੋ ਰਸਤਾ ਅਸੀਂ ਚੁਣਿਆ ਉਹਦੇ ਵਿੱਚ ਸਾਡੀ ਜੋ ਸਾਡਾ ਔਰਾ ਐਨਰਜੀ ਹੈ ਉਹ ਨਾਲੋਂ ਨਾਲ ਲੈ ਕੇ ਸਾਨੂੰ ਜਾ ਰਹੀ ਹੈ। ਅਤੇ ਕਈ ਵਾਰੀ ਕੀ ਹੋਇਆ, ਅਸੀਂ ਕਿਹਾ ਕਿ ਅਸੀਂ ਇਹ ਚੀਜ਼ ਬਣਨਾ, ਅਸੀਂ ਜਿੱਦ ਫੜ ਲਈ, ਅਸੀਂ ਇਹ ਕਰਨੀ, ਪਹਿਲੀ ਵਾਰ ਟੈਸਟ ਬੜੀ ਮਿਹਨਤ ਕੀਤੀ, ਨਹੀਂ ਹੋਇਆ, ਦੂਜੀ ਵਾਰ ਨਹੀਂ ਹੋਇਆ, ਤੀਜੀ ਵਾਰ ਨਹੀਂ ਹੋਇਆ, ਅਤੇ ਚੌਥੀ ਵਾਰ ਅਸੀਂ ਸੋਚਿਆ ਛੱਡੋ ਪਰੇ, ਕਰਦੇ ਹੀ ਨਹੀਂ। ਕਰ ਸਕਦੇ ਸੀ, ਹੋ ਸਕਦਾ ਉਸ ਟਾਈਮ 'ਤੇ ਵਕਤ ਨਹੀਂ ਸੀ ਅਤੇ ਉਸ ਟਾਈਮ ਵਕਤ ਆਉਣਾ। ਬਸ ਇਹ ਥੋੜ੍ਹੀ ਜਿਹੀ ਸਪੋਰਟ ਜਿਹੜੀ ਹੈ ਨਾ, ਇਹ ਸਮਝਣ ਦੇ ਵਿੱਚ ਸਾਨੂੰ ਉਲਝੇਵਾਂ ਪੈਂਦਾ ਏ। ਕਿਸਮਤ ਅਤੇ ਕਰਮ ਅਤੇ ਨੀਅਤ ਹਰ ਕਿਸੇ ਦੀ ਵਕਤ ਵਕਤ 'ਤੇ ਬਦਲਦੀ ਹੈ। ਤਾਂ ਆਪਾਂ ਗੱਲ ਕੀ ਕੀਤੀ ਸੀ ਕਿ ਜਦੋਂ ਤੁਹਾਨੂੰ ਪਤਾ ਹੈ ਤੁਸੀਂ ਸਹੀ ਹੋ, ਤੁਸੀਂ ਸਹੀ ਕਰਮ ਕਰ ਰਹੇ ਹੋ, ਤੁਹਾਡੀ ਨੀਅਤ ਅੱਛੀ ਹੈ, ਤੁਹਾਡੀ ਸੋਚ ਅੱਛੀ ਹੈ, ਸੋਚ ਅੱਛੀ ਹੈ, ਤੁਹਾਡੇ ਮਨ ਦੇ ਵਿੱਚ ਇੱਦਾਂ ਦਾ ਕੋਈ ਪਲੈਨਿੰਗ ਹੈ ਨਹੀਂ ਸੀ ਕਿਸੇ ਸਿਚੁਏਸ਼ਨ ਦੇ ਪ੍ਰਤੀ, ਉਸ ਦਾ ਫਾਇਦਾ ਲੈਣ ਦੇ ਪ੍ਰਤੀ, ਤਾਂ ਵਾਧੂ ਸਫਾਈਆਂ ਨਾ ਦਿਆ ਕਰੋ, ਕਿਉਂਕਿ ਜਿਹਨੂੰ ਸਫਾਈਆਂ ਸਾਨੂੰ ਦੇਣੀਆਂ ਬਣਦੀਆਂ ਨੇ ਉਹਨੂੰ ਦੇਣ ਦੀ ਲੋੜ ਹੀ ਨਹੀਂ ਪੈਂਦੀ, ਉਹਨੂੰ ਲੋੜ ਨਹੀਂ ਪੈਂਦੀ ਦੇਣ ਦੀ। ਅਤੇ ਬਸ ਅਸੀਂ ਜਵਾਬਦੇਹ ਹਾਂ ਉਸ ਕੁਦਰਤ ਨੂੰ, ਅਸੀਂ ਜਵਾਬਦੇਹ ਹਾਂ ਉਹਨੂੰ ਜਿਹਨੇ ਸਾਨੂੰ ਸਰੀਰ ਦਿੱਤਾ, ਮਨ ਦਿੱਤਾ, ਜਿਹਨੇ ਇਸ ਤਰ੍ਹਾਂ ਦੀ ਸੋਚ ਦਿੱਤੀ ਅਤੇ ਜਿਹਨੇ ਇਸ ਤਰ੍ਹਾਂ ਦਾ ਕਰਮ ਕਰਾਇਆ। ਬਾਕੀ ਦੁਨੀਆ ਦਾ ਕੋਈ ਕਰਜ਼ਾ ਨਹੀਂ ਦੇਣਾ। ਤੁਸੀਂ ਆਪਣੀ ਲਾਈਫ ਨੂੰ ਇੰਜੋਏ ਕਰੋ, ਹਰ ਪਲ ਨੂੰ ਇੰਜੋਏ ਕਰੋ, ਹਰ ਪਲ ਨੂੰ ਖੁਸ਼ੀ ਨਾਲ ਮਨਾਓ ਕਿ ਤਾਂ ਕਿ ਕੱਲ੍ਹ ਨੂੰ ਇਹ ਨਾ ਹੋਵੇ ਕਿ ਸਾਨੂੰ ਇਹ ਲੱਗੇ ਕਿ ਹਾਏ ਹਾਏ ਵਕਤ ਹੀ ਲੰਘ ਗਿਆ, ਇੱਦਾਂ ਕਰ ਲੈਂਦੇ ਤਾਂ ਚੰਗਾ ਸੀ, ਇੱਦਾਂ ਖੁਸ਼ ਹੋ ਲੈਂਦੇ ਤਾਂ ਚੰਗਾ ਸੀ। ਬਹੁਤੇ ਲੋਕ ਬਹੁਤੇ ਲੋਕ ਵਕਤ ਲੰਘੇ 'ਤੇ ਸੋਟੀਆਂ ਪੈਣ 'ਤੇ ਚੱਲਦੇ ਆ। ਜੇ ਪਹਿਲਾਂ ਹੀ ਸੰਭਲ ਜਾਈਏ ਤਾਂ ਹਰਜ ਵੀ ਕੀ ਹੈ, ਹੈ ਨਾ? ਅੱਜ ਦਸ ਦਸੰਬਰ ਵੀਹ ਸੌ ਚੌਵੀ ਦਿਨ ਮੰਗਲਵਾਰ ਦਾ ਦਸਵੀਂ ਦੀ ਤਿਥੀ ਹੈ ਜੀ। ਵੱਡੇ ਵਡੇਰਿਆਂ ਦਾ ਮੱਥਾ ਟੇਕਣਾ, ਉਹਨਾਂ ਨੂੰ ਨਮਸਕਾਰ ਕਰਨਾ ਬੜਾ ਵਧੀਆ ਸ਼ੁਭ ਮੰਨਿਆ ਜਾਂਦਾ ਅਤੇ ਵੱਡੇ ਵਡੇਰਿਆਂ ਦੇ ਨਾਂ 'ਤੇ ਸ਼ਹੀਦਾਂ ਦਾ ਮੱਥਾ ਟੇਕਣਾ ਅਤੇ ਵੈਸੇ ਵੀ ਸ਼ੁਭ ਹੁੰਦਾ ਹੈ। ਤਾਂ ਜ਼ਰੂਰ ਚਾਹੇ ਆਪਣੇ ਘਰ ਬੈਠੇ ਹੀ ਟੇਕੋ ਅਤੇ ਜੇ ਕੋਈ ਤੁਹਾਡੇ ਵੱਡੇ ਵਡੇਰੇ ਹੈਗੇ ਨੇ ਤਾਂ ਉਹਨਾਂ ਦੇ ਨਾਮ ਦਾ ਮੱਥਾ ਅਤੇ ਉੱਥੇ ਜਗ੍ਹਾ 'ਤੇ ਜਾ ਕੇ ਜੋਤ ਲਗਾਉਣਾ, ਮੱਥਾ ਟੇਕਣਾ ਵੈਸੇ ਵੀ ਸ਼ੁਭ ਹੁੰਦੀ ਹੈ ਉਸ ਜਗ੍ਹਾ 'ਤੇ ਜਾ ਕੇ ਜਿਸ ਜਗ੍ਹਾ 'ਤੇ ਤੁਹਾਡੀ ਬਣੀ ਹੋਈ ਹੈ ਸ਼ਹੀਦਾਂ ਦੀ ਜਗ੍ਹਾ, ਠੀਕ ਹੈ। ਤਾਂ ਚਲੋ ਦਸਵੀਂ ਤਿਥੀ ਹੈ ਔਰ ਅੱਜ ਪੂਰਾ ਦਿਨ ਦਸਵੀਂ ਤਿਥੀ ਦਾ ਪੱਖ ਰਹੇਗਾ। ਚੰਦਰ ਰਾਹੂ ਦਾ ਯੋਗ ਅੱਜ ਪੂਰਾ ਦਿਨ ਰਹਿਣ ਵਾਲਾ ਹੈ ਔਰ ਜੋ ਗ੍ਰਹਿਾਂ ਦੇ ਮੁਤਾਬਕ, ਕਿਉਂਕਿ ਚੰਦਰਮਾ ਜੋ ਹੈ ਨਾ ਅੱਜ ਮੀਨ ਰਾਸ਼ੀ ਵਿੱਚ ਪੂਰਾ ਦਿਨ ਰਹੇਗਾ। ਉੱਤਰਾ ਭਾਦਰਾਪਦ ਨਕਸ਼ਤਰ, ਕੱਲ੍ਹ ਪੂਰਬ ਭਾਦਰਾਪਦ ਨਕਸ਼ਤਰ ਸੀ, ਅੱਜ ਉੱਤਰਾ ਭਾਦਰਾਪਦ ਤੇ ਸ਼ਨੀ ਦੇ ਨਕਸ਼ਤਰ 'ਚ ਚੰਦਰਮਾ ਰਹੇਗਾ, ਠੀਕ ਹੈ। ਔਰ ਇੱਕ ਵੱਜ ਕੇ ਤੀਹ ਮਿੰਟ 'ਤੇ ਰਹੇਗਾ ਉੱਤਰਾ ਭਾਦਰਾਪਦ ਨਕਸ਼ਤਰ ਤੇ ਉਸ ਤੋਂ ਬਾਅਦ ਰੇਵਤੀ, ਯਾਨੀ ਦੁਪਹਿਰ ਨੂੰ ਤਕਰੀਬਨ ਡੇਢ ਵਜੇ ਤੋਂ ਬਾਅਦ ਜਨਮ ਲੈਣ ਵਾਲੇ ਬੱਚੇ ਨੂੰ ਗੰਢ ਮੂਲ ਦੀ ਪੂਜਾ ਲੱਗੇਗੀ, ਓਕੇ ਆ। ਤੇ ਅੱਜ ਦਸਵੀਂ ਤੇ ਜੋ ਸ਼ੁੱਕਰ ਹੈ ਉਹ ਸ਼ਰਵਣ ਨਕਸ਼ਤਰ ਤੇ ਚਲੇ ਜਾਏਗਾ ਤੇ ਗੰਢ ਮੂਲ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਕਿ ਇਸ ਟਾਈਮ ਤੇ ਸ਼ੁਰੂ ਹੋ ਜਾਣਗੇ ਤੇ ਅੱਜ ਤਿੰਨ ਵਜੇ ਤੋਂ ਲੈ ਕੇ ਸਾਢੇ ਚਾਰ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਾਂਗੇ। ਮੇਸ਼ ਰਾਸ਼ੀ ਦੇ ਲਈ ਚੰਦਰ ਰਾਹੂ ਦਾ ਯੋਗ ਅੱਜ ਵੀ ਬਾਰ੍ਹਵੇਂ ਸਥਾਨ ਵਿੱਚ, ਦੁਪਹਿਰ ਤੱਕ ਜੋ ਸ਼ਨੀ ਦਾ ਨਕਸ਼ਤਰ ਤੇ ਉਸ ਤੋਂ ਬਾਅਦ ਬੁੱਧ ਦਾ ਨਕਸ਼ਤਰ, ਦੋਨੋਂ ਹੀ ਮਿੱਤਰ ਨਹੀਂ ਹੈ, ਇਸ ਕਰਕੇ ਸੰਭਲ ਸੰਭਲ ਕੇ ਚੱਲਣਾ ਚਾਹੀਦਾ ਹੈ। ਸਿਹਤ, ਮਨ, ਦਿਮਾਗ ਤਿੰਨਾਂ ਨੂੰ ਬੈਲੈਂਸ ਕਰਕੇ ਗੱਲਬਾਤ ਕੰਮਕਾਰ ਕਰੋਗੇ ਤਾਂ ਰਿਜ਼ਲਟ ਵਧੀਆ, ਨਹੀਂ ਤਾਂ ਕੁਛ ਨਾ ਕੁਛ ਪਰੇਸ਼ਾਨੀ ਕਿਸੇ ਨਾ ਕਿਸੇ ਵਜ੍ਹਾ ਨਾਲ ਹੋ ਸਕਦੀ ਆ। ਤਾਂ ਕੋਸ਼ਿਸ਼ ਇਹ ਵੀ ਕਰਨੀ ਹੈ ਕਿ ਅੱਜ ਤੁਸੀਂ ਕਾਲਾ, ਨੀਲਾ, ਹਰਾ ਰੰਗ ਬਿਲਕੁਲ ਨਹੀਂ ਪਾਉਣਾ ਅਤੇ ਬੱਚਿਆਂ ਨੂੰ ਕੁਛ ਨਾ ਕੁਛ ਖਾਣ ਨੂੰ ਦੇਣਾ। ਧਾਰਮਿਕ ਸਥਾਨ 'ਤੇ ਮੱਥਾ ਟੇਕਣ ਜਾ ਰਹੇ ਹੋ ਤਾਂ ਉਸ ਜਗ੍ਹਾ 'ਤੇ ਤੁਸੀਂ ਪਤਾਸੇ ਲੈ ਕੇ ਜਾ ਸਕਦੇ ਹੋ। ਟੌਰਸ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਆ ਜੀ, ਗੁਰੂ ਲਗਨ 'ਚ ਹੈ, ਤੁਹਾਨੂੰ ਪਤਾ ਹੈ, ਔਰ ਸੂਰਜ ਬੁੱਧ ਸੱਤਵੇਂ ਸਥਾਨ ਵਿੱਚ ਅਤੇ ਸ਼ਨੀ ਦਾ ਨਕਸ਼ਤਰ ਅੱਜ ਮਿੱਤਰ ਹੈ, ਉਸ ਤੋਂ ਬਾਅਦ ਬੁੱਧ ਦਾ ਨਕਸ਼ਤਰ। ਧਨ, ਕੰਮ ਕਾਰ, ਬਿਜ਼ਨਸ ਚੰਗਾ ਚੱਲੇਗਾ, ਮਾਤਾ ਦੀ ਸਿਹਤ ਠੀਕ ਹੁੰਦੀ ਜਾਏਗੀ। ਫਿਰ ਵੀ ਕੇਲੇ ਤੁਸੀਂ ਮੰਦਰ ਰੱਖਣ ਤੇ ਬੁੱਧ ਤੇ ਚੰਦਰ ਦਾ ਫਲ ਸ਼ੁਭ ਮਿਲੇਗਾ, ਠੀਕ ਹੈ। ਰਹੀ ਗੱਲ ਅਗਲੀ ਰਾਸ਼ੀ ਦੀ ਤਾਂ ਜੈਮਿਨੀ ਯਾਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ ਜੀ, ਗ੍ਰਹਿਾਂ ਦੇ ਮੁਤਾਬਕ ਮਿਥੁਨ ਰਾਸ਼ੀ ਦਾ ਮਾਲਕ ਬੁੱਧ ਔਰ ਬੁੱਧ ਜੋ ਬਿਰਾਜਮਾਨ ਹੈ, ਸੂਰਜ ਬੁੱਧ ਜੋ ਛੇਵੇਂ ਸਥਾਨ ਵਿੱਚ ਚੱਲਦੇ ਪਏ ਆ, ਸੂਰਜ ਬੁੱਧ ਦੀ ਯੁਤੀ ਬਣੀ। ਥੋੜ੍ਹਾ ਜਿਹਾ ਸਿਹਤ ਲਈ ਆਪਾਂ ਕਹਿ ਸਕਦੇ ਹਾਂ ਲੱਤਾਂ ਬਾਹਾਂ 'ਚ ਦਰਦ ਰਹੇਗਾ, ਪਰ ਨਕਸ਼ਤਰ ਦੋਨੋਂ ਹੀ ਮਿੱਤਰ ਨੇ। ਪ੍ਰਾਪਰਟੀ ਦਾ ਕੰਮ ਕਰਨ ਵਾਲਿਆਂ ਲਈ, ਘਰੇਲੂ ਕੰਮ ਕਰਨ ਵਾਲਿਆਂ ਲਈ ਜੋ ਹੈ ਉਹਦੇ ਲਈ 'ਚ ਮਨੋਬਲ ਵਧੀਆ ਰਹੇਗਾ। ਹਾਂ, ਇੱਕ ਗੱਲ ਦਾ ਧਿਆਨ ਤੁਸੀਂ ਰੱਖਣਾ ਕਿ ਬਿਨਾਂ ਮੰਗੇ ਕਿਸੇ ਨੂੰ ਸਲਾਹ ਨਹੀਂ ਦੇਣੀ ਅਤੇ ਘਰ ਦੀ ਛੱਤ ਸਾਫ਼ ਰੱਖਣੀ ਹੈ। ਕੈਂਸਰ ਯਾਨੀ ਕਰਕ ਰਾਸ਼ੀ ਦੀ ਗੱਲ ਕਰੀਏ ਤਾਂ ਜੋ ਨਕਸ਼ਤਰ ਹੈ ਦੋਨੋਂ ਹੀ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਢੀਠ ਜਿੱਦੀ ਨਹੀਂ ਬਣਨਾ, ਅੱਜ ਕਿਸੇ ਨਾਲ ਬਹਿਸਬਾਜ਼ੀ ਨਹੀਂ ਕਰਨੀ, ਨਸ਼ੇ ਤੋਂ ਦੂਰੀ ਬਣਾ ਕੇ ਰੱਖਣੀ ਹੈ ਔਰ ਕਿਸੇ ਵੀ ਤਰ੍ਹਾਂ ਦਾ ਕੰਪੀਟੀਸ਼ਨ ਹੋਵੇ ਉਸ ਨੂੰ ਹਲਕੇ 'ਚ ਨਹੀਂ ਲੈਣਾ, ਠੀਕ। ਨੌਕਰੀ ਕਰਨ ਵਾਲਿਆਂ ਨੂੰ ਆਪਣੇ ਅਫਸਰਾਂ ਦੇ ਰੁੱਖ ਅਤੇ ਮੂਡ ਦਾ ਧਿਆਨ ਕਰਕੇ ਹੀ ਗੱਲਬਾਤ ਕਰਨੀ ਚਾਹੀਦੀ ਆ। ਲੀਓ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਨਕਸ਼ਤਰ ਮਿੱਤਰ ਹੈ ਅਤੇ ਬੁੱਧ ਦਾ ਨਕਸ਼ਤਰ ਜਦੋਂ ਆਏਗਾ ਡੇਢ ਵਜੇ ਤੋਂ ਬਾਅਦ ਤਾਂ ਉਦੋਂ ਸਭ ਅੱਛਾ ਹੋ ਜਾਏਗਾ। ਸ਼ਨੀ ਦਾ ਨਕਸ਼ਤਰ ਖਤਮ ਅਤੇ ਬੁੱਧ ਮਿੱਤਰ ਹੈ, ਤਾਂ ਸਮਝਦਾਰੀ ਨਾਲ ਚੱਲਣ ਤੇ ਆਪਣਾ ਕੰਮ ਕਰ ਰਹੇ ਹੋ ਤੁਸੀਂ, ਜਿੱਦਾਂ ਸਟੇਸ਼ਨਰੀ ਦਾ ਕੰਮ ਹੈ, ਦੁਕਾਨਦਾਰੀ ਹੈ, ਬੁਟੀਕ ਦਾ ਕੰਮ ਹੈ ਜਾਂ ਕੱਪੜੇ ਦਾ ਕੰਮ, ਕਿਸੇ ਵੀ ਤਰ੍ਹਾਂ ਦੀ ਦੁਕਾਨਦਾਰੀ 'ਤੇ ਤੁਸੀਂ ਲੱਗੇ ਹੋ ਜਾਂ ਆਪਣਾ ਕੰਮ ਹੈ, ਤਾਂ ਉਹਦੇ ਲਈ ਅੱਜ ਦਾ ਦਿਨ ਤੁਹਾਡਾ ਬੈਸਟ ਜਾਣ ਵਾਲਾ ਹੈ, ਅੱਛੇ ਰਿਜ਼ਲਟ ਮਿਲਣ ਵਾਲੇ ਆ। ਵਿਆਹ ਸ਼ਾਦੀ ਦੀ ਉਮਰ ਹੈ ਤਾਂ ਰਿਸ਼ਤੇ ਦੀ ਗੱਲਬਾਤ ਵੀ ਕਿਤੇ ਅੱਗੇ ਤੁਰ ਸਕਦੀ ਆ। ਵਰਗੋ ਜਾਨੀ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਅੱਛਾ ਜਾਏਗਾ, ਵਧੀਆ ਜਾਏਗਾ। ਪਰਿਵਾਰ ਵਿੱਚ ਕਿਤੇ ਦੂਰ ਜਾਣਾ ਜਾਂ ਕਿਤੇ ਮੱਥਾ ਟੇਕਣ ਜਾਣ ਦਾ ਤੁਹਾਡਾ ਪ੍ਰੋਗਰਾਮ ਹੋਵੇ ਤਾਂ ਬਹੁਤ ਹੀ ਅੱਛਾ, ਪੈਸੇ ਵੱਲੋਂ ਵੀ ਸੌਖੇ ਰਹੋਗੇ, ਲਗਜ਼ਰੀ ਚੀਜ਼ਾਂ 'ਤੇ ਖਰਚ ਵੀ ਹੋਣਗੇ ਅਤੇ ਪਰਿਵਾਰ ਨੂੰ ਲੈ ਕੇ ਥੋੜ੍ਹੀ ਜਿਹੀ ਚਿੰਤਾ ਜ਼ਰੂਰ ਰਹੇਗੀ, ਪਰ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਏਗਾ। ਪਤਾਸੇ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ ਜਾਂ ਤੁਲਸੀ ਦੇ ਪੱਤੇ ਦਾ ਸੇਵਨ ਵੀ ਕਰ ਸਕਦੇ ਹੋ, ਬੁੱਧ ਸ਼ੁਭ ਫਲ ਦੇ ਜਾਂਦਾ। ਲਿਬਰਾ ਤੁਲਾ ਰਾਸ਼ੀ, ਤੁਲਾ ਰਾਸ਼ੀ ਦੇ ਲਈ ਜੋ ਨਕਸ਼ਤਰ ਨੇ ਦੋਨੋਂ ਹੀ ਮਿੱਤਰ ਨੇ, ਤਾਂ ਘਰ, ਮਕਾਨ, ਪ੍ਰਾਪਰਟੀ, ਕੰਸਟਰਕਸ਼ਨ ਦਾ ਕੰਮ, ਛੋਟਾ ਮੋਟਾ ਘਰ 'ਚ ਕੰਮ ਕਰਨ ਦੇ ਲਈ ਸਿਤਾਰੇ ਤੁਹਾਡੇ ਸ਼ੁਭ ਨੇ, ਪੂਰੀ ਤਰ੍ਹਾਂ ਨਾਲ ਹਰ ਚੀਜ਼ ਦਾ ਸਾਥ ਮਿਲੇਗਾ, ਪਰ ਧਿਆਨ ਰੱਖਣਾ ਅੱਜ ਵੀ ਰਾਤ ਨੂੰ ਦੁੱਧ ਨਹੀਂ ਪੀਣਾ ਅਤੇ ਕੰਨਾਂ ਪਿੱਛੇ ਇਤਰ ਲਗਾ ਲੈਣਾ। ਸਕੋਰਪੀਓ ਵ੍ਰਿਸ਼ਚਿਕ ਰਾਸ਼ੀ ਦੇ ਲਈ ਦੋਨੋਂ ਹੀ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਥੋੜ੍ਹਾ ਆਪਣੀ ਸਿਹਤ ਦਾ ਅਤੇ ਨਜ਼ਰਾਂ ਤੋਂ ਬਚ ਕੇ ਹੀ ਰਹਿਣਾ ਚੰਗਾ। ਮਿੱਠੇ ਦਾ ਸੇਵਨ ਥੋੜ੍ਹਾ ਘੱਟ ਕਰਨਾ ਰਾਤ ਨੂੰ। ਸੂਰਜ ਬੁੱਧ ਲਗਨ ਵਿੱਚ ਹੈ ਤਾਂ ਥੋੜ੍ਹਾ ਕੌਨਫੀਡੈਂਸ ਤਾਂ ਚਲੋ ਬਣਿਆ ਰਹੇਗਾ, ਪਰ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਉਦਾਸੀ, ਥੋੜ੍ਹੀ ਜਿਹੀ ਕਿਸੇ ਦੀ ਗੱਲ ਮਨ 'ਤੇ ਲੱਗ ਸਕਦੀ ਆ, ਤਾਂ ਉਹਦੇ ਲਈ ਤੁਸੀਂ ਅੱਜ ਕਾਲਾ ਅਤੇ ਨੀਲਾ ਰੰਗ ਨਹੀਂ ਪਾਉਣਾ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਅੱਜ ਦਸਵੀਂ ਤੇ ਤੁਸੀਂ ਪੀਲੇ ਫੁੱਲ ਆਪਣੇ ਇਸ਼ਟ ਨੂੰ, ਆਪਣੇ ਗੁਰੂ ਨੂੰ, ਆਪਣੇ ਕਿਤੇ ਵੀ ਗੁਰਦੁਆਰਾ ਸਾਹਿਬ ਜਾਂ ਮੰਦਰ ਚੜ੍ਹਾ ਸਕਦੇ ਹੋ। ਅਤੇ ਨਕਸ਼ਤਰ ਜੋ ਨੇ ਉਹ ਮਿੱਤਰ ਤੇ ਹੈ ਨਹੀਂ, ਪਰ ਕਹਿ ਸਕਦੇ ਹਾਂ ਆਪਾਂ ਕਿ ਦੂਸਰਿਆਂ ਦੀਆਂ ਗੱਲਾਂ 'ਤੇ ਜ਼ਿਆਦਾ ਭਰੋਸਾ ਕਰਨਾ ਨੁਕਸਾਨ ਅਤੇ ਘਰ ਵਿੱਚ ਛੋਟਾ ਮੋਟਾ ਕਲੇਸ਼ ਹੀ ਕਰਾਏਗਾ। ਤਾਂ ਇਸ ਕਰਕੇ ਆਪਣੇ ਪਰਿਵਾਰ ਦੀ ਸਲਾਹ ਨਾਲ ਚੱਲੋ ਅਤੇ ਆਪਣੇ ਪਰਿਵਾਰ ਨੂੰ ਅਹਿਮੀਅਤ ਦੇ ਕੇ ਰੱਖੋ ਤਾਂ ਕਿ ਬ੍ਰਹਿਸਪਤ ਸ਼ੁਭ ਫਲ ਦੇ। ਇਨਵੈਸਟਮੈਂਟ ਹਜੇ ਵੀ ਜ਼ਿਆਦਾ ਨਹੀਂ ਕਰਨੀ। ਕੈਪਰੀਕੌਨ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਨਕਸ਼ਤਰ ਦੋਨੋਂ ਹੀ ਮਿੱਤਰ ਨੇ ਅਤੇ ਜਿਹਦੇ ਕਰਕੇ ਦਿਨ ਵਧੀਆ ਜਾਏਗਾ, ਅੱਛੇ ਲੋਕਾਂ ਨਾਲ ਮੀਟਿੰਗ, ਕੰਮਕਾਰ ਵਧੀਆ ਹੋਏਗਾ। ਮੰਗਲ ਦੀ ਐਨਰਜੀ ਸ਼ੁਭ ਫਲ ਦੇਗੀ। ਜੀਭ ਤੇ ਸ਼ਹਿਦ ਲਾਉਣ ਤੇ ਨਾਲ ਸੱਤਵੇਂ ਬੈਠਾ ਮੰਗਲ ਜੋ ਟੈਂਪਰੇਰੀ ਤੌਰ ਤੇ ਮੰਗਲੀਕ ਯੋਗ ਬਣਾ ਰਿਹਾ, ਸ਼ੁਭ ਫਲ ਦੇਗਾ। ਅਕਿਊਰਸ ਕੁੰਭ ਰਾਸ਼ੀ ਦੇ ਲਈ ਧਨ, ਕੰਮ ਕਾਰ, ਬਿਜ਼ਨਸ ਚੰਗਾ, ਵਿਦੇਸ਼ ਲਈ ਸਿਤਾਰੇ ਅੱਛੇ ਤੇ ਲੰਬੀ ਜਾਂ ਛੋਟੀ ਯਾਤਰਾ ਕਰਨੀ ਪੈ ਸਕਦੀ ਆ ਤੇ ਪਰਿਵਾਰ ਦਾ ਸਾਥ ਮਿਲੇਗਾ। ਔਲਾਦ ਨੂੰ ਲੈ ਕੇ ਚਿੰਤਾਵਾਂ ਜੋ ਤੁਹਾਡੀਆਂ ਬਣੀਆਂ ਸੀ ਉਹ ਘਟਣਗੀਆਂ। ਦੁੱਧ ਮੱਥੇ ਤੇ ਲਾਣਾ ਜਾਂ ਕੇਸਰ ਦੀ ਡੱਬੀ ਆਪਣੇ ਕੋਲ ਰੱਖ ਲੈਣੀ ਹੈ। ਪਾਈਸਿਸ ਯਾਨੀ ਮੀਨ ਰਾਸ਼ੀ, ਮੀਨ ਰਾਸ਼ੀ ਦੇ ਲਈ ਸ਼ਨੀ ਦਾ ਨਕਸ਼ਤਰ ਤੇ ਬੁੱਧ ਦਾ ਨਕਸ਼ਤਰ ਭਾਵੇਂ ਮਿੱਤਰ ਨਹੀਂ ਹੈ, ਪਰ ਫਿਰ ਵੀ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਣ ਵਾਲਾ। ਧਿਆਨ ਕੱਲ੍ਹ ਵਾਲੀ ਗੱਲ ਵਾਲੀ ਉਹੀ ਹੈ ਕਿ ਜਿੱਦਾਂ ਆਪਾਂ ਕੱਲ੍ਹ ਦੱਸਿਆ ਕਿ ਜਿੱਦੀ ਬਣ ਕੇ ਕੋਈ ਕੰਮ ਨਹੀਂ ਕਰਨਾ, ਠੰਡੀਆਂ ਤੱਤੀਆਂ ਚੀਜ਼ਾਂ ਦਾ ਸੇਵਨ ਧਿਆਨ ਨਾਲ ਪਰਹੇਜ਼ ਨਾ ਕਰੋ ਤਾਂ ਚੰਗਾ। ਖਾਸ ਤੌਰ 'ਤੇ ਬਾਹਰੀ ਖਾਣੇ ਨੂੰ ਪਰਹੇਜ਼ ਰੱਖੋ। ਵੱਖੀਆਂ 'ਚ ਦਰਦ, ਗੈਸ ਜਾਂ ਕੋਈ ਗੱਠ ਵਗੈਰਾ ਡਾਕਟਰ ਦੱਸ ਦੇਗਾ, ਫਾਇਦਾ ਕੁਛ ਨਹੀਂ ਹੈ। ਮੰਗਲ ਪੰਜਵੇਂ ਚੱਲਦਾ ਤਾਂ ਕਈ ਵਾਰੀ ਪਰਿਵਾਰ 'ਚ ਆਪਰੇਟ ਵੀ ਹੋ ਜਾਂਦਾ, ਤਾਂ ਬਸ ਇਹ ਧਿਆਨ ਰੱਖਣਾ ਤੁਸੀਂ। ਬਾਕੀ ਸਿਹਤ ਚੰਗੀ ਰਵੇ ਤਾਂ ਇਹਦੇ ਲਈ ਬ੍ਰਹਿਸਪਤ ਨੂੰ ਸ਼ੁਭ ਕਰੋ ਅਤੇ ਪਾਣੀ 'ਚ ਹਲਦੀ ਪਾ ਕੇ ਇਸ਼ਨਾਨ ਕਰ ਲਓ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿੱਦਾਂ ਆਪਾਂ ਸਿਤਾਰਿਆਂ ਨੂੰ ਸ਼ੁਭ ਕਰਕੇ ਸ਼ੁਭ ਫਲ ਲੈ ਸਕਦੇ ਹਾਂ। ਠੀਕ ਚੀਜ਼ਾਂ ਆਲੇ ਦੁਆਲੇ ਪਈਆਂ ਬੜੀਆਂ ਮਾਇਨੇ ਰੱਖਦੀਆਂ, ਜਿੱਦਾਂ ਆਪਾਂ ਤੁਹਾਨੂੰ ਕੱਲ੍ਹ ਦੱਸਿਆ ਸੀ ਕਿ ਕਰਦਾਂ ਹੋਣ, ਚਾਹੇ ਚਮਚੇ ਹੋਣ, ਚਾਹੇ ਅਚਾਰ ਹੋਵੇ, ਉਹ ਸਾਹਮਣੇ ਨਹੀਂ ਰੱਖਣਾ ਚਾਹੀਦਾ। ਇਸੇ ਤਰ੍ਹਾਂ ਔਰਾ ਅਤੇ ਐਨਰਜੀ, ਘਰ ਵਿੱਚ ਕਲੇਸ਼, ਛੋਟੀ ਛੋਟੀ ਗੱਲ 'ਤੇ ਕਲੇਸ਼ ਹੋ ਜਾਣਾ, ਬਹਿਸਬਾਜ਼ੀ ਹੁੰਦੇ ਰਹਿਣਾ, ਤਾਂ ਕਿਤੇ ਨਾ ਕਿਤੇ ਕੋਈ ਨਾ ਕੋਈ ਤਸਵੀਰ ਕਿਤੇ ਗਲਤ ਲੱਗੀ ਆ ਜਾਂ ਐਨਰਜੀ ਕੋਈ ਗਲਤ ਹੋਈ ਹੋਈ ਆ। ਤਾਂ ਇਹ ਤੁਸੀਂ ਜੋ ਦਿਸ਼ਾਵਾਂ ਦੇ ਕਲਰ ਨੇ ਨਾ, ਉਹਨਾਂ ਨੂੰ ਤੁਸੀਂ ਚੈੱਕ ਕਰੋ ਅਤੇ ਜਦੋਂ ਵੀ ਕਿਤੇ ਵੀ ਤੁਹਾਨੂੰ ਲੱਗੇ ਕਿ ਇਸ ਜਗ੍ਹਾ 'ਤੇ ਜਦੋਂ ਵੀ ਬੈਠਦੇ ਹਾਂ ਜਾਂ ਗੱਲ ਕਰਦੇ ਹਾਂ ਤਾਂ ਇੱਕ ਮਧਾਣੀ ਜਿਹੀ ਪੈ ਜਾਂਦੀ ਹੈ, ਤਾਂ ਹੋ ਸਕਦਾ ਉਸ ਜਗ੍ਹਾ 'ਤੇ ਉਸ ਗ੍ਰਹਿ ਦੀ ਐਨਰਜੀ ਖਰਾਬ ਹੋ ਰਹੀ ਹੋਵੇ। ਜਿੱਦਾਂ ਸਾਊਥ ਈਸਟ ਸ਼ੁੱਕਰ ਦਾ ਹੈ ਤਾਂ ਉੱਥੇ ਸ਼ੁੱਕਰ ਤੋਂ ਐਂਟੀ ਗ੍ਰਹਿ ਦੀ ਕੋਈ ਚੀਜ਼ ਪਈ ਹੈ। ਜਿਵੇਂ ਸਾਊਥ ਮੰਗਲ ਦਾ ਹੈ ਤਾਂ ਉੱਥੇ ਕੋਈ ਸ਼ਨੀ ਦੀ ਚੀਜ਼ ਪਈ ਹੈ। ਜਾਣੀ ਵੈਸਟ ਮਤਲਬ ਪੱਛਮ ਜੋ ਸਾਈਡ ਹੈ ਉਹ ਸ਼ਨੀ ਦੀ, ਉੱਥੇ ਕੋਈ ਮੰਗਲ ਦੀ ਚੀਜ਼ ਪਈ ਹੈ। ਜਦੋਂ ਕਿਸੇ ਗ੍ਰਹਿ ਦੀ ਐਂਟੀ ਚੀਜ਼ ਕਿਸ ਜਗ੍ਹਾ 'ਤੇ ਆਏਗੀ ਤਾਂ ਘਰ ਵਿੱਚ ਵਾਰ-ਵਾਰ ਕਲੇਸ਼ ਹੋਏਗਾ ਹੀ ਹੋਏਗਾ। ਖਾਸ ਤੌਰ 'ਤੇ ਘਰ ਵਿੱਚ ਜਲਦੀ ਹੋਈ ਅੱਗ, ਚੁੱਲ੍ਹਾ ਅਗਰ ਗਲਤ ਦਿਸ਼ਾ ਵਿੱਚ ਹੋਵੇ ਤਾਂ ਹਮੇਸ਼ਾ ਘਰ 'ਚ ਕਲੇਸ਼ ਰਹਿੰਦਾ ਹੈ। ਤਾਂ ਉਹ ਸਾਊਥ ਈਸਟ ਯਾਨੀ ਕਿ ਪੂਰਬ ਦੱਖਣ ਕੋਨੇ ਵਿੱਚ ਜਾਂ ਪੱਛਮ ਵਿੱਚ ਤੁਸੀਂ ਰੱਖ ਸਕਦੇ ਹੋ, ਪਰ ਪੱਛਮ ਦੀ ਰਸੋਈ ਸਾਰੇ ਗ੍ਰਹਿਾਂ ਲਈ ਚੰਗੀ ਨਹੀਂ ਹੁੰਦੀ। ਪੂਰਬ 'ਚ ਰਸੋਈ ਅਤੇ ਦੱਖਣ 'ਚ ਜਾਂ ਪੂਰਬ ਦੱਖਣ 'ਚ, ਹੈ ਨਾ, ਰਸੋਈ ਥੋੜ੍ਹੀ ਜਿਹੀ ਠੀਕ ਮੰਨੀ ਜਾਂਦੀ ਹੈ। ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।